ਲਓ ਜੀ, ਹੁਣ ਮੌਕਾ ਆਪਣੇ ਝੋਨੇ ਦੇ ਵਿੱਚ ਆਹ ਚੀਜ਼ ਪਾ ਦਿਓ, ਤੁਹਾਡਾ Jhona 10 ਗੁਣਾ ਵੱਧ ਫਟਾਰਾ ਕਰੂ। ਇੰਨੀ ਇਹ ਕਮਾਲ ਦੀ ਚੀਜ਼ ਆ, ਲੱਖਾਂ ਕਿਸਾਨਾਂ ਦਾ ਤਜਰਬਾ ਰਿਹਾ। ਪਿਛਲੀ ਵਾਰ ਜਿਹੜੇ ਭਰਾਵਾਂ ਨੇ ਆਪਣੇ ਝੋਨੇ ਦੇ ਵਿੱਚ ਆਹ ਚੀਜ਼ ਪਾਈ ਸੀ, ਉਹਨਾਂ ਦੇ ਝੋਨੇ ਨੇ 10 ਗੁਣਾ ਵੱਧ ਫਟਾਰਾ ਕੀਤਾ। ਇੰਨਾ ਜ਼ਿਆਦਾ ਫਟਾਰਾ ਕੀਤਾ ਕਿ ਲੋਕ ਹੈਰਾਨ ਹੋ ਗਏ। ਲੋਕ ਪੁੱਛਦੇ ਸੀ ਕਿ ਤੁਸੀਂ ਝੋਨੇ ਦੇ ਵਿੱਚ ਕੀ ਪਾਇਆ ਜਿਹੜਾ ਤੁਹਾਡੇ ਝੋਨੇ ਨੇ ਇੰਨਾ ਘੈਂਟ ਫਟਾਰਾ ਕੀਤਾ, ਇੰਨਾ ਸੋਹਣਾ ਫਟਾਰਾ ਕੀਤਾ, ਇੰਨਾ ਜ਼ਿਆਦਾ ਫਟਾਰਾ ਕੀਤਾ। ਤੁਹਾਨੂੰ ਪਤਾ ਕਿ ਹੁਣ ਅੱਗੇ ਝੋਨੇ ਦੀ ਫਟਾਰੇ ਵਾਲੀ ਸਟੇਜ ਆਊਗੀ, Jhona ਫਟਾਰਾ ਕਰਨਾ ਸ਼ੁਰੂ ਕਰੂਗਾ। ਜੇਕਰ ਬਾਈ ਜੀ ਤੁਸੀਂ ਆਹ ਚੀਜ਼ ਪਹਿਲਾਂ ਪਾਤੀ ਨਾ, ਤਾਂ ਤੁਹਾਡਾ Jhona ਇੰਨਾ ਜ਼ਿਆਦਾ ਫਟਾਰਾ ਕਰੂਗਾ, ਤੁਹਾਨੂੰ ਵੀ ਲੋਕ ਪੁੱਛਣਗੇ ਕਿ ਤੁਸੀਂ ਝੋਨੇ ਦੇ ਵਿੱਚ ਕੀ ਪਾਇਆ, ਇੰਨਾ ਜ਼ਿਆਦਾ ਤੁਹਾਡਾ Jhona ਫਟਾਰਾ ਕਰੂਗਾ। ਇੰਨੀ ਇਹ ਕਮਾਲ ਦੀ ਚੀਜ਼ ਹੈ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਿਓ ਤੇ ਅੱਗੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਦੋਂ ਆਪਾਂ ਪਨੀਰੀ ਪੁੱਟਦੇ ਆਂ, ਪਨੀਰੀ ਪੱਟਦੇ ਆਂ, ਤਾਂ ਆਹ ਗੱਲ ਦਾ ਧਿਆਨ ਜ਼ਰੂਰ ਰੱਖਿਓ। ਪਨੀਰੀ ਪੱਟਣ ਸਮੇਂ ਆਹ ਕੰਮ ਜ਼ਰੂਰ ਕਰਿਓ। ਜਦੋਂ ਤੁਸੀਂ ਪਨੀਰੀ ਪੱਟਦੇ ਆ, ਪਨੀਰੀ ਪੱਟਣ ਦੇ 24 ਘੰਟੇ ਤੋਂ ਪਹਿਲਾਂ ਤੁਸੀਂ 50 ml ਜਿਬਰੈਲਿਕ ਐਸਿਡ ਦੀ ਸਪਰੇਅ ਜ਼ਰੂਰ ਕਰਨੀ ਆ। ਪਨੀਰੀ ਪੱਟਣ ਤੋਂ 24 ਘੰਟੇ ਪਹਿਲਾਂ ਤੁਸੀਂ ਆਹ ਸਪਰੇਅ ਪਨੀਰੀ ਤੇ ਜ਼ਰੂਰ ਕਰਨੀ ਆ। ਇਸ ਦਾ ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਮਿਲੂਗਾ। ਜਿਹੜੇ ਭਰਾ ਕਰਦੇ ਆ ਬਾਈ ਜੀ, ਉਹਨਾਂ ਨੂੰ ਪੂਰਾ ਸਿਰਾ ਰਿਜ਼ਲਟ ਮਿਲਦਾ। ਜੇ ਤੁਸੀਂ Jhona ਲਾਤਾ ਤਾਂ ਇਸ ਤੋਂ ਬਾਅਦ ਤੁਸੀਂ ਆਹ ਕੰਮ ਜ਼ਰੂਰ ਕਰਨਾ। ਜੇਕਰ ਤੁਸੀਂ ਲੇਬਰ ਤੋਂ Jhona ਲਵਾ ਲਿਆ, ਪਨੀਰੀ ਪੁੱਟ ਲਈ, Jhona ਵੀ ਲਾ ਲਿਆ, ਤਾਂ ਇਸ ਤੋਂ ਬਾਅਦ ਤੁਸੀਂ ਆਹ ਕੰਮ ਜ਼ਰੂਰ ਕਰਨਾ। ਆਹ ਕੰਮ ਤੁਹਾਡੇ ਲਈ ਬਹੁਤ ਫਾਇਦੇਮੰਦ ਆ। ਜੇਕਰ ਤੁਸੀਂ Jhona ਲਾ ਲਿਆ ਤਾਂ ਇਸ ਤੋਂ ਬਾਅਦ ਤੁਸੀਂ ਆਹ ਚੀਜ਼ ਆਪਣੇ ਝੋਨੇ ਦੇ ਵਿੱਚ ਪਾ ਦਿਓ, ਇਹ ਵੀ ਫਟਾਰੇ ਲਈ ਬਹੁਤ ਜ਼ਿਆਦਾ ਮਦਦ ਕਰੂਗੀ। ਕਹਿਣ ਦਾ ਮਤਲਬ ਹੈ ਜਿੱਥੇ ਤੁਹਾਡਾ Jhona ਹੌਲੀ ਹੌਲੀ ਫਟਾਰਾ ਕਰੂਗਾ ਜਾਂ ਘੱਟ ਕਰੂਗਾ, ਉੱਥੇ ਜੇਕਰ ਤੁਸੀਂ ਇਹ ਚੀਜ਼ ਨੂੰ ਵਰਤੋਗੇ ਤਾਂ ਤੁਹਾਡਾ Jhona 10 ਗੁਣਾ ਵੱਧ ਫਟਾਰਾ ਕਰੂਗਾ। ਜਦੋਂ ਤੁਹਾਨੂੰ ਰਿਜ਼ਲਟ ਮਿਲੂਗਾ ਤਾਂ ਤੁਸੀਂ ਆਪ ਹੀ ਕਹੋਗੇ ਕਿ ਯਾਰ ਕਿਆ ਬਾਤ ਹੈ, ਇੰਨੀ ਕਮਾਲ ਦੀ ਇਹ ਚੀਜ਼ ਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਸੀਂ ਕਰਨਾ ਕੀ ਹੈ ਜੀ, ਕਿਹੜੀ ਚੀਜ਼ ਇਸਤੇਮਾਲ ਕਰਨੀ ਹੈ? ਤੁਸੀਂ 5 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ 60% ਵਾਲੀ ਮਿਊਰੇਟ ਆਫ ਪੋਟਾਸ਼ ਲੈਣੀ ਹੈ ਤੇ ਇੱਕ ਲੈਣਾ ਜੀ ਤੁਸੀਂ ਬੈਕ ਸਿੰਗਲ ਸੁਪਰ ਫਾਸਫੇਟ ਦਾ, ਤੇ ਨਾਲ ਜਿਹੜੀ ਤੁਸੀਂ ਨਦੀਨਾਂ ਵਾਲੀ ਦਵਾਈ ਵਰਤਦੇ ਹੋ ਉਹ ਲੈ ਲੈਣੀ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਝੋਨੇ ਤੇ ਸਪਰੇਅ ਕਰਨੀ ਹੈ। ਸਪਰੇਅ ਤੁਸੀਂ ਕਰਨੀ ਕਿਹੜੇ ਸਮੇਂ ਹੈ? ਜਦੋਂ Jhona ਲਾਉਣ ਤੋਂ ਬਾਅਦ ਲੇਬਰ ਤੁਹਾਡੀ ਬਾਹਰ ਆ ਜਾਏ, ਉਸ ਤੋਂ ਬਾਅਦ ਤੁਸੀਂ ਆਹ ਤਿੰਨਾਂ ਚੀਜ਼ਾਂ ਦੀ ਸਪਰੇਅ ਕਰ ਦੇਣੀ। ਇਸ ਦਾ ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਮਿਲੂਗਾ ਫਟਾਰਾ ਦਾ। ਤੁਹਾਡਾ Jhona 10 ਗੁਣਾ ਵੱਧ ਫਟਾਰਾ ਕਰੂਗਾ, ਇੰਨਾ ਜ਼ਿਆਦਾ ਸੋਹਣਾ ਰਿਜ਼ਲਟ।